ਇਹ ਮੈਨੂੰ ਯਕੀਨ ਸੀ ਕਿ ਅਧੂਰੇ ਮੇਰੇ ਸੁਪਨੇ ਕਦੀ ਪੂਰੇ ਨਹੀਂ ਹੋਣਗੇ। ਹੰਝੂ ਮੇਰੀਆਂ ਅੱਖਾਂ ਦੇ ਕਿਸੇ ਭਾਰੇ ਜਿਹੇ ਸ਼ਬਦਾਂ ਦੇ ਨਾਲ ਸਦਾ ਰੋਣਗੇ। ਪਰ ਮੈਂ ਹਰੇਕ ਮੁਸ਼ਕਲ ਨੂੰ ਕਦੇ ਹੱਥਾਂ ਨਾਲ ਤੇ ਕਦੇ ਮੂੰਹ ਨਾਲ ਖੋਲ੍ਹਦਾ ਰਿਹਾ। ਮਨ 'ਚ ਛੁਪਾ ਕੇ ਬਹੁਤ ਬੋਝਲ ਗੱਲਾਂ ਮੈਂ ਹੱਸ ਕੇ ਲੋਕਾਂ ਨਾਲ ਬੋਲਦਾ ਰਿਹਾ। ਸੁਪਨੇ ਮੇਰੇ ਕੋਈ ਬਹੁਤੇ ਵੱਡੇ ਨਹੀਂ ਸਨ। ਪੜ੍ਹਾਈ, ਨੌਕਰੀ ਤੇ ਯੋਗ ਜਿਹਾ ਜੀਵਨ ਸਾਥੀ। ਇਹ ਗੱਲ ਵੀ ਮੈਂ ਸੁਪਨੇ ਵਾਂਗ ਸਾਂਭ ਕੇ ਰੱਖੀ ਤੇ ਕਦੇ ਕਿਸੇ ਨੂੰ ਬੋਲ ਕੇ ਨਾ ਆਖੀ। ਪਹਿਲਾ ਸੁਪਨਾ ਬੁਰੀ ਤਰ੍ਹਾਂ ਟੁੱਟਿਆ, ਪਰ ਮੈਂ ਇਹ ਸੰਨ੍ਹ ਹੌਲੀ-ਹੌਲੀ ਰਲਾ ਦਿੱਤਾ। ਵਕਤ ਦੇ ਮੁਤਾਬਕ ਦੂਜੇ ਦੋਵੇਂ ਵੀ ਉਵੇਂ ਟੁੱਟੇ ਤੇ ਜਿਹਦੇ ਮੈਥੋਂ ਸੰਨ੍ਹ ਕਦੇ ਨਾ ਰਲੇ। ਵਕਤ ਗੁਜ਼ਰਦਾ ਗਿਆ ਤੇ ਮੈਂ ਝੱਲਦਾ ਝੱਲਦਾ ਬਸ ਝੱਲਦਾ ਹੀ ਗਿਆ। ਜਦੋਂ ਮੇਰਾ ਪਹਿਲਾ ਟੁੱਟਿਆ 25 ਕੁ ਵਰ੍ਹੇ ਪਹਿਲਾਂ, ਮੈਨੂੰ ਇਹ ਲੱਗਦਾ ਉਹ ਅਜੇ ਉੱਥੇ ਹੀ ਪਿਆ। ਵਕਤ ਘੁਮਾ ਦੇ ਚੱਕਰੀ ਤੇ ਮੈਂ ਛੋਟਾ ਹੋ ਜਾਂ, ਉਹਨੂੰ ਉਵੇਂ ਹੀ ਪੂਰਾ ਕਰਾਂ ਜਿਵੇਂ ਮੈਂ ਸੁਪਨਾ ਲਿਆ ਸੀ, ਜਿਵੇਂ ਮੈਂ ਸੁਪਨਾ ਲਿਆ ਸੀ।